ਪੰਜਾਬ ਮੰਤਰੀ ਮੰਡਲ ਵੱਲੋਂ ਈ ਸਟਾਂਪਿੰਗ ਪ੍ਰਣਾਲੀ ਲਾਗੂ ਕਰਨ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ, ਯਾਨੀ ਕਿ ਹੁਣ ਪੰਜਾਬ 'ਚ ਸਟਾਂਪ ਪੇਪਰਾਂ ਦੀ ਥਾਂ ਤੇ ਈ ਸਟੈਂਪ ਦੀ ਵਰਤੋਂ ਕੀਤੀ ਜਾਏਗੀ। ਅੱਜ ਸ਼ਾਮ ਪੰਜਾਬ ਭਵਨ ਦੇ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਮੰਤਰੀ ਮੰਡਲ ਦੀ ਬੈਠਕ 'ਚ ਇਹ ਫੈਸਲਾ ਲਿਆ ਗਿਆ ਸੀ।
ਕੁਝ ਦਿਨ ਪਹਿਲਾਂ ਇੱਕ ਕੈਦੀ ਵੱਲੋਂ ਜੱਜ ਦੇ ਸਾਹਮਣੇ ਬਿਆਨ ਦਿੱਤਾ ਗਿਆ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਉਸ ਕੋਲੋਂ ਜੇਲ੍ਹਾਂ ਵਿੱਚ ਜ਼ਬਰਦਸਤੀ ਨਸ਼ਾ ਵਿਕਾਇਆ ਜਾਂਦਾ ਹੈ। ਪੰਜਾਬ ਦੇ ਜੇਲ੍ਹ ਮੰਤਰੀ ਸੋਹਣ ਸਿੰਘ ਠੰਡਲ ਨੇ ਇਸ ਗੱਲ ਨੂੰ ਨਕਾਰਿਆ ਹੈ।
ਇਦਾਂ ਦਾ ਬੰਦਾ ਜਿਹੜਾ ਆ ਕੋਰਟ ਵਿੱਚ ਆ ਕੇ ਇਹਨੇ ਜੋ ਆ ਡਰਾਮਾ ਜਿਹਾ ਰਚਿਆ, ਮੈਂ ਸਮਝਦਾ ਕਿ ਇਹ ਇਹਦੀ ਇੱਕ ਸਾਜ਼ਿਸ਼ ਦੇ ਤਹਿਤ ਆ। ਇਹ ਕ੍ਰਿਮੀਨਲ ਟਾਈਪ ਦਾ ਬੰਦਾ ਆ। ਕੋਰਟਾਂ ਵਿੱਚ ਇਹਦੇ ਮੁਕੱਦਮੇ ਦਰਜ ਹੋਇਆ, ਕੋਰਟਾਂ ਨੇ ਫੈਸਲੇ ਕਰਨੇ ਕੀ ਹੋਣੀ ਗੱਲ। ਸੋ ਇਸ ਕਰਕੇ ਇਹ ਮੇਰੇ ਖਿਆਲ ਮੁਤਾਬਕ ਉਹਦਾ ਇਹ ਗੱਲ ਕਹਿ ਦੇਣਾ ਕਿ ਉੱਥੇ ਇਦਾਂ ਮੈਂ ਪੰਦਰਾਂ ਸੌ ਦੀ ਪੁੜੀ ਲਈ ਆ, ਸਵਾਲ ਪੈਦਾ ਇਹ ਹੁੰਦਾ ਹੈ ਪੰਦਰਾਂ ਸੌ ਰੁਪਈਆ ਤੇ ਕਿਸੇ ਕੈਦੀ ਕੋਲ ਦੇ ਨਹੀਂ ਹੁੰਦਾ। ਦੇਖੋ, ਇਹ ਤਾਂ ਜੇ ਕੋਈ ਸਾਡਾ ਅਧਿਕਾਰੀ ਦੀ ਕੋਈ ਗੱਲ ਆਊਗੀ ਇਦਾਂ ਦੀ ਗੱਲ ਵਿੱਚ, ਉਹਦੇ ਕਹਿਣ ਨਾਲ ਨਹੀਂ ਵੀ ਉਹਨੇ ਜੋ ਕਹਿਤਾ ਉਸ ਗੱਲ ਸੱਚ ਵਾ। ਜੇ ਕੋਈ ਗੱਲ ਇਦਾਂ ਦੀ ਸਾਹਮਣੇ ਆਊਗੀ ਤੇ ਉਹ ਸਾਰੀ ਤਰ੍ਹਾਂ ਦੀ ਜੋ ਲੋੜੀਂਦੀ ਕਾਰਵਾਈ ਹੈਗੀ ਉਹ ਕਰਾਂਗੇ।